ਇਹ 'ਚ ਇੱਕ ਕਿੱਸਾ ਮੈਨੂੰ ਯਾਦ ਆਉਂਦਾ ਹੈ। ਅਸੀਂ ਪਟਿਆਲਿਓਂ ਚੱਲੇ ਹਾਂ, ਮੈਂ ਖੁਦ ਹੀ ਡਰਾਈਵ ਕਰ ਰਿਹਾ ਸੀਗਾ ਅਤੇ jalandhar ਜਾ ਰਹੇ ਸੀ ਆਪਾਂ। ਰਸਤੇ 'ਚ ਫਿਲੌਰ ਰੁਕ ਗਏ ਆਪਾਂ ਅਤੇ ਮੈਂ ਕਿਹਾ ਮੈਨੂੰ ਕੰਮ ਹੈ ਦੋ ਮਿੰਟ ਦਾ। ਅਤੇ ਮੇਰੇ ਮੇਰੇ ਵਾਈਫ ਕਹਿੰਦੀ ਆ ਕਿ ਕਹਿੰਦੀ ਮੈਨੂੰ ਪਤਾ ਤੁਹਾਨੂੰ ਕੀ ਕੰਮ ਹੈ, ਵੀ ਇੱਥੇ ਵੀ ਕੋਈ ਕੇਸ ਹੀ ਹੋਣਾ ਕਿਸੇ ਦਾ। ਮੈਂ ਮੈਂ ਤੂੰ ਗੱਡੀ 'ਚ ਬੈਠ, ਗੱਡੀ ਸਟਾਰਟ ਸੀਗੀ ਅਤੇ ਮੈਂ ਉਤਰ ਕੇ ਉਸ ਘਰ ਚਲਾ ਗਿਆ। ਉੱਥੇ ਲੇਡੀ ਜਿਹੜੀ ਸੀ ਉਹ ਉਹਨੂੰ ਨਾ ਪੈਰਾਲਾਈਜ਼ ਵਗੈਰਾ ਹੋ ਗਿਆ ਸੀਗਾ, ਤਾਂ ਕਹਿ ਲਓ ਹਾਫ ਕੋਮਾ 'ਚ ਹੀ ਸੀ ਉਹ, ਉੱਠ ਨਹੀਂ ਸਕਦੀ ਸੀ, ਬੋਲ ਨਹੀਂ ਸਕਦੀ ਸੀ, ਆਵਾਜ਼ ਨਹੀਂ ਸੀ ਆਉਂਦੀ, ਅੱਖਾਂ 'ਚੋਂ ਪਾਣੀ ਆਉਂਦਾ ਸੀ ਉਹਦੇ। ਮੈਂ ਉਹਦੇ ਪੈਰਾਂ ਵੱਲ ਜਾ ਕੇ, ਮੈਂ ਹਮੇਸ਼ਾ ਜਦੋਂ ਜਾਂਦਾ ਇਹੋ ਜਿਹੇ ਕੇਸ 'ਤੇ ਮੈਂ ਪੈਰ ਦੇ ਅੰਗੂਠੇ ਦਬਾਉਂਦਾ ਹੁੰਦਾ, ਉਹਦੇ ਨਾਲ ਇੱਕਦਮ ਉਹ ਥੋੜ੍ਹਾ ਹੋਸ਼ 'ਚ ਆਉਂਦਾ ਬੰਦਾ। ਅਤੇ ਮੈਂ ਉੱਥੇ ਖੜ੍ਹਾ, ਮੈਂ ਪੈਰ ਦਬਾਏ ਉਹਦੇ ਅੰਗੂਠੇ, ਉਹਨੇ ਮੇਰੇ ਵੱਲ ਦੇਖਿਆ ਅਤੇ ਹੁਣ ਉਹਦੀਆਂ ਅੱਖਾਂ ਮੈਨੂੰ ਦੱਸ ਰਹੀਆਂ ਸੀ ਕਿ ਇਹ ਕੀ ਮੰਗਦੀ ਹੈ, ਵੀ ਕੀ ਚਾਹੀਦਾ ਇਹਨੂੰ। ਹੋਇਆ ਕੀ ਸੀ ਕਿ ਉਹਦੇ ਮੁੰਡੇ ਨੂੰ ਫਾਂਸੀ ਸਜ਼ਾ ਹੋ ਗਈ ਸੀ, ਸਚਿਨ ਸੀ ਨਾਮ ਮੁੰਡੇ ਦਾ, ਸ਼ਰਮਾ, ਸਚਿਨ ਸ਼ਰਮਾ। ਅਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਮੇਰੇ ਬੇਟੇ ਨੂੰ ਫਾਂਸੀ ਸਜ਼ਾ ਹੋ ਗਈ ਹੈ, ਅਤੇ ਉਹ ਉੱਥੋਂ ਗਿਰ ਗਈ, ਗਿਰਨ ਦੇ ਨਾਲ ਉਹ ਬੈੱਡ 'ਤੇ ਪੈ ਗਈ, ਉਹ ਉੱਠਣ ਜੋਗੀ ਰਹੀ ਨਹੀਂ ਫਿਰ ਉਹ। ਅਤੇ ਉੱਦਣ ਵੀ ਉਹ ਹੱਥ ਇੱਦਾਂ ਹੱਥ ਨਾ ਹੌਲੀ ਹੌਲੀ ਹੱਥ ਕਰਕੇ ਕੋਸ਼ਿਸ਼ ਉਹਦੀ ਕਿ ਮੈਂ ਹੱਥ ਜੋੜ ਕੇ ਅਤੇ ਅੱਖਾਂ 'ਚੋਂ ਪਾਣੀ ਮੇਰੇ ਵੱਲ ਦੇਖ ਕੇ ਕਿ ਇੱਕ ਮੇਰੇ ਅੱਗੇ ਫਰਿਆਦ ਕਰ ਰਹੀ ਸੀ ਕਿ ਮੇਰੇ ਬੱਚੇ ਨੂੰ ਬਚਾਓ। ਮੈਂ ਤਾਂ ਸਾਰੀ ਗੱਲ ਸਮਝਦਾ ਸੀਗਾ ਅਤੇ ਮੈਂ ਇੱਦਾਂ ਕਹਿ ਦਿੱਤਾ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਕਰ ਰਿਹਾ, ਮੈਂ ਕਰ ਰਿਹਾ ਕਹਿ ਕੇ ਅਤੇ ਮੈਂ ਜਦੋਂ ਵਾਪਸ ਮੁੜਿਆ ਤਾਂ ਵਾਈਫ ਪਿੱਛੇ ਖੜ੍ਹੀ ਸੀ ਅਤੇ ਆਪਾਂ ਚੱਲ ਗਏ। ਫਿਲੌਰ ਤੋਂ ਲੈ ਕੇ jalandhar ਤੱਕ ਮੈਂ ਡਰਾਈਵ ਕੀਤੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਆਪਸ 'ਚ। jalandhar ਕੈਂਟ ਪਹੁੰਚੇ ਅਤੇ ਮੈਨੂੰ ਕਹਿੰਦੇ ਆ ਕਿ, ਕਹਿੰਦੀ ਇਹ ਕੀ ਕਹਿ ਰਹੀ ਸੀ ਲੇਡੀ, ਇਹਨੂੰ ਕੀ ਹੋਇਆ? ਮੈਂ ਫਿਰ ਦੱਸੀ ਗੱਲ, ਮੈਂ ਕਿਹਾ ਇੱਦਾਂ ਦਾ ਹੋਇਆ ਸੀਗਾ। ਅਤੇ ਕਹਿੰਦੀ ਫਿਰ ਇਹ ਮੁੰਡੇ ਨੂੰ ਲੈ ਕੇ ਆਓ। ਮੈਂ ਕਿਹਾ ਮੈਂ ਉਹੀ ਕੰਮ ਤਾਂ ਕਰ ਰਿਹਾ। ਫਿਰ ਉਹਨੂੰ ਸਮਝ ਪਈ, ਕਹਿੰਦੀ ਨਹੀਂ, ਕਹਿੰਦੀ ਹੁਣ ਮੈਂ ਤੁਹਾਨੂੰ ਅੱਜ ਤੋਂ ਬਾਅਦ ਮੈਂ ਰੋਕਾਂਗੀ ਨਹੀਂ, ਪੁੱਛਾਂਗੀ ਨਹੀਂ। ਔਰ ਉਹ ਦਿਨ ਗਿਆ, ਅੱਜ ਦਾ ਦਿਨ ਹੈ, ਉਹਨੇ ਅੱਜ ਤੱਕ ਨਹੀਂ ਪੁੱਛਿਆ ਕਿੱਥੇ ਜਾ ਰਹੇ ਹੋ, ਕਿੱਥੋਂ ਆ ਰਹੇ ਹੋ, ਕਦੋਂ ਆਓਗੇ ਜਾਂ ਕੀ ਕਰ ਰਹੇ ਹੋ, ਸਵਾਲ ਹੀ ਨਹੀਂ ਪੈਦਾ ਹੁੰਦਾ।